ਇਹ ਹੈ ਜੀ ਉਹ ਥਾਂ ਜਿੱਥੇ ਮਹਾਰਾਜਾ ਦਲੀਪ ਸਿੰਘ ਨੂੰ ਰੱਖਿਆ ਗਿਆ ਸੀ। ਅਠਾਰਾਂ ਸੌ ਸਤਵੰਜਾ ਇਸ ਕਿਲ੍ਹੇ ਬਾਰੇ ਲਿਖਿਆ ਗਿਆ ਹੈ। ਅਠਾਰਾਂ ਸੌ ਸਤਵੰਜਾ ਦਾ ਇਹ ਸ਼ਾਇਦ ਕਿਲ੍ਹਾ ਬਣਿਆ ਹੋ ਸਕਦਾ। ਤੇ ਇਹ ਸਾਡਾ ਸਿੱਖ ਰਾਜ ਦਾ ਨਿਸ਼ਾਨ ਇੱਥੇ ਝੂਲਦਾ ਹੋਇਆ। ਤੇ ਇਹ ਇੱਧਰ ਕਿਲ੍ਹਾ। ਕਿਵੇਂ ਆ ਲਾਡੀ ਯੂਟਿਊਬਰ?
ਬਹੁਤ ਸੋਹਣਾ ਜੀ, ਬਹੁਤ ਸੋਹਣਾ।
ਠੀਕ ਆ ਡਾਕਟਰ ਸਾਹਿਬ, ਠੀਕ ਆ ਜੀ।